Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਰਨਤਾਰਨ ਨੇੜੇ ਪਿੰਡ ਬੇਗਮਪੁਰਾ ਵਿਖੇ ਕੁਝ ਲੋਕਾਂ ਉੱਪਰ ਥਾਣਾ ਸਰਹਾਲੀ ਪੁਲਿਸ ਵੱਲੋਂ ਝੂਠਾ ਮਾਮਲਾ ਦਰਜ ਕੀਤੇ ਹੋਏ ਨੂੰ ਲੈ ਕੇ ਪਿੰਡ ਦੇ ਮੋਤਵਾਰ ਬੰਦੇ ਇਕੱਠੇ ਕਰਕੇ ਪਿੰਡ ਬੇਗਮਪੁਰਾ ਸਾਬਕਾ ਸੈਕਟਰੀ ਚਰਨਜੀਤ ਸਿੰਘ ਨੇ ਦੱਸਿਆ ਹੈ ਕਿ ਪਿਛਲੇ ਦਿਨ ਇੱਕ ਝੂਠਾ ਮੈਡੀਕਲ ਰਿਪੋਰਟ ਤਿਆਰ ਕਰਵਾਈ ਗਈ ਹੈ। ਇੱਕ ਧਿਰ ਵੱਲੋਂ ਸਾਡੇ ਕੁਝ ਬੰਦਿਆਂ ਉੱਪਰ ਲੜਾਈ ਦਾ ਝੂਠਾ ਬਹਾਨਾ ਲਾਇਆ ਜਾ ਰਿਹਾ ਹੈ, ਜਦ ਕੋਈ ਵੀ ਗੱਲ ਨਹੀਂ ਹੈ। ਅਸੀਂ ਵਾਰ-ਵਾਰ ਐਸਐਸਪੀ ਦਫ਼ਤਰ ਅਤੇ ਸਿਹਤ ਵਿਭਾਗ, ਸਿਵਲ ਸਰਜਨ ਡਾਕਟਰ ਨੂੰ ਲਿਖਤੀ ਸ਼ਿਕਾਇਤ ਦੇ ਚੁੱਕੇ ਹਾਂ। ਸਾਡੇ ਉੱਪਰ ਥਾਣਾ ਸਰਹਾਲੀ ਪੁਲਿਸ ਵੱਲੋਂ ਝੂਠਾ ਪਰਚਾ ਦਰਜ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਥਾਣਾ ਸਰਹਾਲੀ ਪੁਲਿਸ ਇੰਚਾਰਜ ਇੰਸਪੈਕਟਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਬੇਗਮਪੁਰਾ ਤੋਂ ਇੱਕ ਸ਼ਿਕਾਇਤ ਮਿਲੀ, ਜਦੋਂ ਉਸ ਵਿੱਚ ਹਾਲੇ ਤੱਕ ਕੋਈ ਵੀ ਮੈਡੀਕਲ ਰਿਪੋਰਟ ਨਹੀਂ ਆਈ, ਜਦਕਿ ਇਸ ਸੰਬੰਧੀ ਮੈਂ ਪੂਰੀ ਤਰ੍ਹਾਂ ਜਾਂਚ ਕਰ ਰਿਹਾ ਹਾਂ। ਉਧਰ ਜਦੋਂ ਇਸ ਸੰਬੰਧੀ ਔਰਤ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਔਰਤ ਨੇ ਪਹਿਲਾਂ ਫੋਨ ਤੇ ਜਵਾਬ ਦਿੰਦੇ ਹੋਏ ਕਿਹਾ ਕਿ ਮੇਰੇ ਪਤੀ ਵਿਦੇਸ਼ ਵਿੱਚ ਬਾਹਰ ਗਏ ਹੋਏ ਹਨ, ਜਦਕਿ ਜਿਸ ਕਾਰਨ ਸਾਡੇ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਇਸ ਗੱਲ ਤੋਂ ਦੁਖੀ ਹੋ ਕੇ ਮੈਂ ਸ਼ਹਿਰ ਵਿੱਚ ਰਹਿ ਰਹੀ ਹਾਂ। ਮੈਂ ਵਾਰ-ਵਾਰ ਪੁਲਿਸ ਨੂੰ ਸ਼ਿਕਾਇਤ ਕਰ ਚੁੱਕੀ ਹਾਂ ਅਤੇ ਜਦੋਂ ਬਾਅਦ ਵਿੱਚ ਇਸ ਨੂੰ ਦੁਬਾਰਾ ਫੋਨ ਕਰਕੇ ਇਸ ਸੰਬੰਧੀ ਗੱਲ ਕੀਤੀ ਤਾਂ ਉਸ ਔਰਤ ਨੇ ਕਿਹਾ ਕਿ ਮੇਰੇ ਫੋਨ ਤੇ ਕਿਸੇ ਰਿਸ਼ਤੇਦਾਰ ਦਾ ਫੋਨ ਆ ਰਿਹਾ ਹੈ। ਬਾਅਦ ਵਿੱਚ ਅਸੀਂ ਵਾਰ-ਵਾਰ ਫੋਨ ਇਸ ਨੂੰ ਲਗਾਇਆ ਤਾਂ ਪਰ ਇਸ ਔਰਤ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਇਸ ਰਿਪੋਰਟ ਦੇ ਜ਼ਰੀਏ।
ਇਹ ਜੀ ਬੇਗਮਪੁਰੇ ਤੋਂ ਇੱਕ ਥੋੜ੍ਹੇ ਦਿਨਾਂ ਤੋਂ ਇੱਕ ਸਾਨੂੰ ਕੰਪਲੇਂਟ ਆਈ ਸੀ ਵੀ ਕੋਈ ਇਹਨਾਂ ਦੀ ਕੰਧ ਦੇ ਨਾਲ ਨਾ ਮਿੱਟੀ ਲਾਉਣ ਦੇ ਮਾਮਲੇ ਦੇ ਵਿੱਚ ਦੋਨਾਂ ਧਿਰਾਂ ਦੀ ਆਪਸ ਵਿੱਚ ਬਹਿਸਬਾਜ਼ੀ ਹੋਈ ਹੈ। ਉਹਦੇ ਵਿੱਚ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਵੀ ਇੱਕ ਲੇਡੀ ਜੀ ਦੀ ਇਹਨਾਂ ਨੇ ਕੁੱਟਮਾਰ ਕੀਤੀ ਹੈ ਅਤੇ ਉਹਦੇ ਕਹੀ ਮਾਰੀ ਹੈ ਅਤੇ ਉਹ ਦਾਖਲ ਹੋਈ ਹੈ। ਜਿਸ ਸੰਬੰਧ ਦੇ ਵਿੱਚ ਮੈਂ ਆਪਣੇ ਜਾ ਕੇ ਅਤੇ ਉਸ ਲੇਡੀਜ਼ ਦੇ ਨਾਲ ਵੀ ਤਾਲਮੇਲ ਕੀਤਾ ਅਤੇ ਉਹਦੇ ਜਿਹੜੇ ਹੱਥ 'ਤੇ ਜਿਹੜੀ ਹੈ ਸੱਟ ਲੱਗੀ ਹੋਈ ਹੈ। ਅਸੀਂ ਅਤੇ ਸਾਨੂੰ ਅਜੇ ਐਮ ਐਲ ਆਰ ਮਸੂਲ ਨਹੀਂ ਹੋਈ। ਐਮ ਐਲ ਆਰ ਆਉਣ ਤੋਂ ਬਾਅਦ ਐਮ ਐਲ ਆਰ ਕੀ ਬੋਲਦੀ ਹੈ, ਉਦੋਂ ਬਾਅਦ ਜਿਹੜੀ ਬਣਦੀ ਅਸੀਂ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਉਹ ਕਹਿੰਦੇ ਸੀਸੀਟੀਵੀ ਕੈਮਰੇ ਫੁਟੇਜ 'ਚ ਕੋਈ ਸਾਡੀ ਲੜਾਈ ਨਹੀਂ, ਕੁਛ ਨਹੀਂ ਹੋਇਆ।
ਤੁਹਾਨੂੰ ਕੀ ਜਾਪਦਾ ਹੈ?
ਇਹ ਇੱਕ ਇਹ ਆ ਜੀ ਇੱਕ ਤਫਤੀਸ਼ ਦਾ ਪਾਰਟ ਜੀ। ਸਾਡੇ ਕੋਲ ਕੋਈ ਐਪਲੀਕੇਸ਼ਨ ਆਈ ਹੈ, ਜੇ ਅਸੀਂ ਐਪਲੀਕੇਸ਼ਨ ਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ। ਇੱਕ ਤਫਤੀਸ਼ ਦਾ ਪਾਰਟ ਹੈ, ਜੇ ਉਹਦੇ ਵਿੱਚ ਨਹੀਂ ਹੋਏਗੀ ਤੇ ਉਹ ਪਰਚਾ ਕੈਂਸਲ ਹੋ ਜਾਏਗਾ ਜੀ।
ਦਾਖਲ ਹੋਈ ਆ, ਜਦੋਂ ਕਿ ਉਹਦੇ ਕੋਈ ਸੱਟ ਨਹੀਂ ਸੀ। ਉਹਨੇ ਪਤਾ ਨਹੀਂ ਕਿੱਥੇ ਕਿੱਥੇ ਸੱਟਾਂ ਆਪਦੇ ਲਾਈਆਂ, ਇੱਕ ਲਾਈਆਂ, ਦੋ ਲਾਈਆਂ। ਅਸੀਂ ਸਿਵਲ ਸਰਜਨ ਨੂੰ ਵੀ ਬੇਨਤੀ ਕਰਕੇ ਆ ਵੀ ਨਜਾਇਜ਼ ਪਰਚਾ ਨਾ ਹੋਵੇ ਇੱਥੇ, ਜਿਹੜਾ ਵਾ ਸੰਘਰਸ਼ ਨਹੀਂ ਤੇ ਤੇਰੇ ਖਿਲਾਫ ਵਿੱਢਿਆ ਜਾਊਗਾ। ਅੱਗੇ ਵੀ ਸਾਨੂੰ ਪਤਾ ਲੱਗਾ ਵੀ ਉਹ ਪਰਚੇ ਜਿਹੜੇ ਉੱਥੇ ਗਲਤ ਮਲਤ ਕੱਟਦੇ ਆ ਤੇ ਬਿਨਾਂ ਵਜ੍ਹਾ ਤੋਂ ਹੀ ਪਰ ਛੱਬੀਆਂ ਬਣਾ ਕੇ, ਪੰਜੀਆਂ ਬਣਾ ਕੇ ਉਹ ਪਰਚੇ ਕੱਟ ਦਿੰਦੇ ਆ। ਅਸੀਂ ਉਹਦੀ ਨੌਲੇਜ ਵੀ ਲੈਣ ਦਾ, ਅਸੀਂ ਕੈਰੋਂ ਵਾਲੇ ਡਾਕਟਰ ਦੇ ਵੀ, ਸਰਬਜੀਤ ਆ, ਜੇਪੀ ਆਇਆ ਸੀ, ਉਹਨਾਂ ਸਾਰਿਆਂ ਦੀ ਨੌਲੇਜ ਲੈਂਦਾ। ਇੱਕ ਪੁਸ਼ਪਿੰਦਰ ਆ ਮੁੰਡਾ ਉੱਥੇ, ਉਹਨੂੰ ਵੀ ਦੱਸਿਆ ਵੀ ਸਾਡੇ ਤੇ ਨਜਾਇਜ਼ ਨਾ ਹੋਵੇ, ਇਨਕੁਆਰੀ ਕਰ ਲਓ, ਇਹ ਸੱਟ ਜਾਲੀ ਆ। ਪਰ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਸੀ। ਐਸਐਚਓ ਨੂੰ ਵੀ ਬੇਨਤੀ ਕੀਤੀ, ਅਸੀਂ ਡਿਊਟੀ ਸਾਹਿਬ ਦੇ ਵੀ ਜਾ ਕੇ ਬੇਨਤੀ ਕੀਤੀ ਆ, ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਸ਼ੱਕ ਆ ਵੀ ਸਾਡੇ।